ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਦਿੱਲੀ ਵਿੱਚ ਬੀਜੇਪੀ ਦੀ ਵੱਡੀ ਜਿੱਤ ਨੂੰ ਲੈ ਕੇ ਕਾਦੀਆਂ ਸ਼ਹਿਰ ਵਿੱਚ ਭਾਜਪਾ ਮੰਡਲ ਦੇ ਗੌਰਵ ਰਾਜਪੂਤ ਦੀ ਰਹਿਮਾਈ ਹੇਠ ਕਾਦੀਆਂ ਦੇ ਪੁਬਾਕਰ ਚੌਂਕ ਵਿੱਚ ਲੱਡੂ ਵੰਡ ਕੇ ਆਤਿਸ਼ਬਾਜ਼ੀ ਚ ਲਾ ਕੇ ਮਨਾਈ ਗਈ ਖੁਸ਼ੀ ਗਲਬਾਤ ਦੌਰਾਨ ਗੌਰਵ ਰਾਜਪੂਤ ਅਤੇ ਕਸ਼ਮੀਰ ਸਿੰਘ ਰਾਜਪੂਤ ਵੱਲੋਂ ਕਿਹਾ ਕਿ ਦਿੱਲੀ ਵਿੱਚ ਜੋ ਭਾਜਪਾ ਦੀ ਵੱਡੀ ਜਿੱਤ ਹੋਈ ਹੈ ਉਹ ਇੱਕ ਇਤਿਹਾਸਿਕ ਜਿੱਤ ਹੈ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ 2027 ਵਿੱਚ ਭਾਜਪਾ ਦੀ ਵੱਡੀ ਜਿੱਤ ਹੋਵੇਗੀ ਕਾਡੀਆਂ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਮੈਂ ਗੌਰਵ ਰਾਜਪੂਤ ਕਾਡੀਆਂ ਮੰਡਲ ਪ੍ਰਧਾਨ ਦੇਖੋ ਜੀ ਸਾਡੇ ਮਾਨੀਏ ਪਰ ਸਨਮਾਨਨੀਏ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਗਵਾਹੀ ਵਿੱਚ ਭਾਜਪਾ ਦਾ ਪਾਰਟੀ ਦੀ ਸਰਕਾਰ ਦਿੱਲੀ ਵਿੱਚ ਬਣੀ ਹੈ ਉਹ ਬੜੇ ਲੰਬੇ ਚਿਰ ਦਾ ਇਹ ਸੋਕਾ ਜਿਹੜਾ ਸੀ ਪਰ ਦੁਨੀਆ ਨੇ ਸ਼ੁਕਰ ਮਨਾਇਆ ਹੈ ਕਿ ਭੋਗੇ ਭਾਜਪਾ ਦਾ ਪਾਰਟੀ ਸਰਕਾਰ ਹੱਥ ਆ ਗਈ ਹੈ ਤਾਂ ਜੋ ਦਿੱਲੀ ਦੇ ਵਿਕਾਸ ਵਾਸਤੇ ਯਮੁਨਾ ਦੀ ਨਹਿਰ ਦੀ ਸਫਾਈ ਵਾਸਤੇ ਆਮ ਜਨਤਾ ਦਾ ਜੋ ਦੁੱਖ ਪੀੜਾ ਵਾ ਜੋ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਕਮਲ ਦੇ ਫੁੱਲੋਂ ਤੇ ਖਿਲਾਇਆ ਗਿਆ ਵਾ ਔਰ ਮੈਂ ਸਮਝਣਾ ਜਿਤਨੀ ਹੈ ਇਹਨੂੰ ਸੁਪਰ ਜਿਤ ਕਵਾਂਗੇ ਅਪਾ 2/3 ਮੁਹਮਦ ਦੇ ਨਾਲ ਭਾਜਪਾ ਦਾ ਪਾਰਟੀ ਉਥੇ 48 ਸਿਕਾ ਨਾਲ ਜਿੱਤੀ ਹੈ ਔਰ ਮੈਂ ਉਮੀਦ ਕਰਨਾ ਵਾ ਜਿਹੜੇ ਵੀ ਸਾਡੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਮੋਦੀ ਯੋਰ ਭਾਜਪਾ ਦਾ ਪਾਰਟੀ ਦੀ ਟੀਮ ਜੋ ਉਥੇ ਐਲਾਨੇਗੀ ਉਹ ਸਾਰੇ ਸੱਚ ਦੁਨੀਆ ਉਹਦੇ ਵਾਸਤੇ ए, खुशी दा जाहिर करेगी ਜਿਹੜਾ ਫਤਵਾ ਦੁਨੀਆ ਨੇ ਦਿੱਲੀ ਦੀ ਜਨਤਾ ਨੇ ਦੰ ਦਿੱਤਾ ਹੈ ਇਹ 2027 ਦਾ ਮੈਂ ਸਮਝਦਾ 2027 ਤੋਂ ਪਹਿਲਾਂ ਹੀ ਸਰਕਾਰ ਡਿੱਗਣੀ ਹੈ ਕਿਉਂਕਿ ਲੋਕਾਂ ਨੇ ਜੋ ਫਤਵਾ ਦਿੱਤਾ ਹੈ ਔਰ ਉਹ ਇਹਨਾਂ ਦੇ ਝੂਠੀ ਸਰਕਾਰ ਮੈਂ ਝੂਠੀ ਸਰਕਾਰ ਕਹਾਵਾਂਗਾ ਇਹਨਾਂ ਦੇ ਕੀਤੇ ਜਿਹੜੇ ਵਾਅਦੇ ਨੇ ਸਭ ਝੂਠੇ ਨਿਕਲੇ ਨੇ ਲੋਕਾਂ ਦਾ ਮੋਹ ਭੰਗ ਹੋ ਗਿਆ ਦਾ ਵਾ ਇਹ 27 ਤੱਕ ਵੀ ਸਰਕਾਰ ਨਹੀਂ ਚੱਲੇਗੀ ਬਾਕੀ ਆਨਰਸ ਸਮਾਪਾ ਭਾਰਤੀਆਂ ਦਾ ਪਾਰਟੀ ਦਾ ਵਾ ਪੰਜਾਬ ਵਿੱਚ ਵੀ ਕਮਲ ਦਾ ਫੁੱਲ ਖਿਲਣ ਜਾ ਰਿਹਾ ਵਾ ਇਹ ਸਾਨੂੰ ਵਿਸ਼ਵਾਸ ਹੈ ਕਿ ਇਹ ਖੁਸ਼ੀ ਸਾਡੇ ਖਾਸ ਕਰਕੇ ਉੱਤਰੀ ਭਾਰਤ ਵਿੱਚ ਬਹੁਤ ਵੱਡੀ ਖੁਸ਼ੀ ਹੈ ਉਹਦਾ ਕਾਰਨ ਹੈ ਕਿ ਦਿੱਲੀ 'ਚ ਪਿਛਲੇ ਕਾਫੀ ਸਮੇਂ ਤੋਂ तकरीबन ਪਿਛਲੇ 10-12 ਸਾਲ ਤੋਂ ਇੱਕ ਮੁਹਿੰਮ ਚੱਲੀ ਸੀ ਝੂਠਾ ਇਨਤਹਾ ਕੀਤਾ ਜਾ ਰਿਹਾ ਸੀ ਜਿਸ ਵਿੱਚ ਕੋਈ ਵਾਦੇ ਜਿਹੜੇ ਕੀਤੇ ਗਏ ਜੋ ਬੋਲੇ ਗਏ ਉਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਤੇ ਜੁਮਲੇ ਢਾਈ ਪਏਗੇ ਸਨ ਔਰ ਉਹ ਵਾਰੇ ਕਿਤੇ ਕੇ ਜੋ ਸੰਭਵ ਨਹੀਂ ਸਨ ਅੱਜ ਦੇ ਮਾਹੌਲ ਵਿੱਚ ਜਨਤਾ ਨੇ ਫੈਸਲਾ ਕੀਤਾ ਮੈਨੂੰ ਕੇਜਰੀਵਾਲ ਜੀ ਦੀ ਗੱਲ ਆਪਣੀ ਯਾਦ ਆ ਰਹੀ ਹੈ ਉਹਨਾਂ ਕੋਈ ਇਲੈਕਸ਼ਨ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਪਬਲਿਕਲੀ ਮੀਟਿੰਗ ਨੇ ਵਿੱਚ ਕਿਹਾ ਸੀ ਕਿ ਜੇ ਲੋਕ ਮੈਨੂੰ ਬਾਹਰ ਵੇਖਣਾ ਚਾਹੁੰਦੇ ਨੇ ਜਾਂ ਜੇਲ੍ਹ 'ਚ ਵੇਖਣਾ ਚਾਹੁੰਦੇ ਨੇ ਜੇ ਜੇਲ੍ਹ 'ਚ ਵੇਖਣਾ ਚਾਹੁੰਦੇ ਨੇ ਤਾਂ ਲੋਕ ਮੇਰੇ ਖਿਲਾਫ ਵੋਟਾਂ ਪਾ ਦੇਣ ਤੇ ਜੇ ਮੈਨੂੰ ਬਾਹਰ ਰੱਖਣਾ ਚਾਹੁੰਦਾ ਤੇ ਮੇਰੇ ਹੱਕ 'ਚ ਵੋਟਾਂ ਪਾਉਣ ਤੇ ਫਿਰ ਕੇਜਰੀਵਾਲ ਸਾਹਿਬ ਇਹ ਤੇ ਗੱਲ ਕਲੀਅਰ ਹੋ ਗਈ ਕਿ ਲੋਕਾਂ ਨੇ ਤੁਹਾਡੇ ਖਿਲਾਫ ਜਿਹੜੀਆਂ ਵੋਟਾਂ ਨਹੀਂ ਪਾਈਆਂ ਤੁਹਾਨੂੰ ਵੀ ਹਰਾ ਦਿੱਤਾ ਉਹਨਾਂ ਦੀ ਪੂਰੀ ਲੀਡਰਸ਼ਿਪ ਜਿਹੜੀ ਹੋਈ ਸੀ ਉਹ ਹਾਰਤਕੀ ਹੈ ਔਰ ਇਹਦਾ ਅਸਰ ਜਿਹੜਾ ਹੈ ਹੁਣ ਆਉਣ ਵਾਲੇ ਸਮੇਂ 'ਚ ਪੰਜਾਬ ਤੇ ਵੀ ਪਵੇਗਾ ਉਹਦਾ ਕਾਰਨ ਇਹ ਕਿ ਪੰਜਾਬ 'ਚ ਬਹੁਤ ਸਾਰੇ ਵਾਰ ਇਹ ਐਸੇ ਕੀਤੇ ਗਏ ਨੇ ਜਿਹੜੇ ਵਾਰਿਆਂ ਦਾ ਆਮ ਹਕੀਕੀ ਜ਼ਿੰਦਗੀ ਵਿੱਚ ਕੋਈ ਮਤਲਬ ਨਹੀਂ ਰੱਖਦਾ ਇਹ ਉਹ ਵਾਲੇ ਨੇ ਉਹ ਕੰਮ ਨੇ ਜਿਹੜੇ ਸਾਡੀ ਬੀਜੇਪੀ ਸਰਕਾਰ ਨੇ ਸੈਂਟਰ ਵਿੱਚ ਸ਼ੁਰੂ ਕੀਤੇ ਸੀ ਬਹੁਤ ਸਾਰੇ ਕੰਮ ਇਹਨਾਂ ਨੇ ਉਹ ਵੀ ਰੋਕ ਦਿੱਤੇ ਇਸ ਜੋਸ਼ ਵਿੱਚ ਆ ਕੇ ਕਿ ਅਸੀਂ ਆਪਣੇ ਬਾਹਰ ਨਵੇਂ ਸਰਕਟ ਲਾ ਕੇ ਕਰੀਏ ਜਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਸ ਵਿੱਚ ਮੈਨੂੰ ਹੁਣ ਲੱਗਦਾ ਪਿਆ ਕਿ ਆਉਣ ਵਾਲੇ ਸਮੇਂ ਵਿੱਚ ਬੜੀ ਜਲਦੀ ਲੱਗਦਾ ਪਿਆ ਕਿ ਬੜੀ ਜਲਦੀ ਹੁਣ ਪੰਜਾਬ 'ਚ ਵੀ ਇਸਦਾ ਅਸਰ ਪਵੇਗਾ ਸਾਡੇ ਆਮ ਲੋਕਾਂ ਨੂੰ ਇਹ ਵਿਸ਼ਵਾਸ ਹੋ ਜਾਏਗਾ ਕਿ ਅਸੀਂ ਇੱਕ ਬਿਲਕੁਲ ਨਵੀਂ ਨੋਹਾਰ ਦੇ ਵਿੱਚ ਪੰਜਾਬ ਨੂੰ ਲਿਆਵਾਂਗੇ ਔਰ ਇਹਨੂੰ ਚੜ੍ਹਨੀ ਕਲਾ 'ਚ ਰੱਖਾਂਗੇ ਈਸ਼ਵਰ ਦੇ ਚਾਹਤ ਇੱਥੇ ਬੜੀ ਜਲਦੀ ਹੀ ਇੱਕ ਕਮਲ ਦਾ ਫੁੱਲ ਖਿਲੇਗਾ ਸਰਕਾਰ ਬਣ ਗਈ ਜੀ ਕਮਲ ਦਾ ਫੁੱਲ ਖਿਲੇਗਾ ਤੇ ਭਾਜਪਾ ਦੀ ਸਰਕਾਰ ਬਣ ਗਈ ਹੈ ਪਬਲਿਕ ਦੀ ਆਵਾਜ਼ ਜਿਹੜੀ ਦੀ ਹੈ ਆਪਣੀ ਆਵਾਜ਼ ਹੁੰਦੀ ਹੈ ਤੁਹਾਡੇ ਮੂੰਹੋਂ ਜਿਹੜੀ ਗੱਲ ਨਿਕਲਦੀ ਪਈ ਹੈ ਤੇ ਮੇਨੂੰ ਜ਼ਰੂਰੀ ਗੱਲ ਹੈ ਮੈਂ ਸਮਝਦਾ ਕਿ ਪਬਲਿਕ ਚਾਹੁੰਦੀ ਹੈ ਕਿ ਜਲਦੀ ਭਾਜਪਾ ਆਏਗੀ